ਕਦਾ ਤੀਨਾ ਦਾ ਸਰੋਵਰ ਤੀਨਾ ਦਾ ਸਰੋਵਰ ਕੁਮਾਰ ਸਰੋਵਰ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ ਆਈ ਸਰ ਮੈਂ ਡਿਊਟੀ ਕਰਦਾ ਹਾਂ ਸਰ ਮੈਂ ਬਟਾਲੇ ਹੁੰਦਾ ਪਿਆ ਸੀ ਕਿਹੜੀ ਗੱਲ ਸੀ ਐਬੀਟੀਸੀ ਵਾਲਿਆਂ ਦੇ ਕੀ ਹੋਇਆ ਕੀ ਆ ਇੱਥੋਂ ਜਦੋਂ ਕੱਥੂ ਨੰਗਲ ਤਾਂ ਪਿਆ ਐਬੀਟੀਸੀ ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਪੂਰੀ ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲੈ ਸਵਾਰੀਆਂ ਨੇ ਵੀ ਕਿਹਾ ਇਹਨੇ 150 ਚੱਕੀ ਦੀ ਸੀ ਅਗਲਾ ਜਿਹੜਾ ਉਹ ਸਾਰਾ ਉੱਡਿਆ ਜਿਹੜੇ ਅਗਲੇ ਹੈਗੇ 5 6 ਉਹ ਨਹੀਂ ਉੱਥੇ ਹੈਗੇ ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਹੀ ਉਹ ਬਚ ਗਏ ਨੇ ਕਿੰਨੇ ਕੇ ਸਮਝਦੇ ਤੁਸੀਂ ਮਰੇ ਹੋਣ ਦੇ ਕਿੰਨੇ ਕੇ ਜਲ ਨੂੰ ਹੋਏ 6 7 ਮਰੇ ਨੇ ਬਾਕੀ ਸਾਰੇ ਅਗਲੇ ਫਰੰਟ ਵਾਲੀ ਅਧੀਵਾਸ ਜਿਹੜੀ ਉਹ जख्मी ਹੈ ਜਿਹੜੇ 5ਵੇਂ 6ਵੇਂ ਤੋਂ ਪਿੱਛੇ ਹੈਗੇ ਹੀ ਉਹ ਬਚ ਗਏ ਨੇ ਕਸੂਰ ਕਿਦਾ ਸਮਝਦੇ ਤੁਸੀਂ ਬੱਸ ਬੈਠੇ ਸੀ ਕਿਹੜਾ ਕਸੂਰ ਬੱਸ ਵਾਲੇ ਦਾ ਜ਼ਿਆਦਾ ਹੈ ਅੰਨੇ ਵੀ ਚੁਟਾਨ ਨ ਕੀਤੀ ਹੈ 70 ਇਹਦਾ ਲਾਦਾ ਟੈਂਕਰ ਦਾ ਤਤੀ ਬਸ ਦਾ ਲਾ ਲੋ ਤੇ ਉਹ ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਉਹ ਵੀ ਡਰਾਈਵਰ ਹੁਣ ਉਹਨਾਂ ਨੂੰ ਪਤਾ ਹੋ ਜਾਂ ਤਾਂ ਉਹਨਾਂ ਫੜ ਕੇ ਬਾਹਰ ਕੱਢਿਆ ਸੀ ਬਸ ਤੁਸੀਂ ਠੀਕ ਜੀ ਬਿਲਕੁਲ ਆ ਥੋੜੀ ਬਹੁਤੀ ਲੱਗੀ ਸੱਟ ਬਾਕੀ ਉਹ ਘਰ ਦੇ ਜਾਂਦੇ ਪਏ ਭਾਈ ਕੀ ਨਾ ਕਰ ਨਾ ਮੇਰਾ ਪਰਮਜੀਤ ਸਿੰਘ ਹੈ ਜੀ ਪਰਮਜੀਤ ਸਿੰਘ ਜੀ ਕੀ ਹੋਇਆ ਇੱਥੇ ਭਾਈ ਜੀ ਜਦੋਂ ਆਏ ਆ ਉਹ ਵੇਲੇ ਸਾਡੇ ਆਂਦਿਆਂ ਨੂੰ ਇਹ ਵਾਕਾ ਹੋ ਚੁੱਕਾ ਸੀ ਤੇ ਇੱਥੇ ਮਤਲਬ ਲੈਣਾ ਪਈਆਂ ਸੀ ਐਂਬੂਲੈਂਸਾਂ ਡੀਕਦੇ ਡੀਕਦੇ ਆ ਲੋਕਾਂ ਨੇ ਕੱਢੀਆਂ ਪਿੰਡ ਵਾਲਿਆਂ ਨੇ ਕਾਡ ਕੋਡ ਕਦੇ ਲੱਦੇ ਲੁੱਦੇ ਆ ਜੀ ਬਾਅਦ ਚ ਮੁਲਾਜ਼ਮ ਆਏ ਆ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਦੇ ਐਕਸੀਡੈਂਟ ਤੋਂ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਇਹ ਕੋਈ 20 ਮਿੰਟ ਲੱਗੀ ਗਣੇ ਹੁੰਦਾ ਕਿੰਨੇ ਦੇ ਕਰੀਬ ਤੇ ਫਿਰ ਜਦੋਂ ਮੁਲਾਜ਼ਮ ਆਏ ਐਂਬੂਲੈਂਸ ਉਸ ਤੋਂ ਬਾਹਰ ਰਹੀਆਂ ਤਾਂ ਪਹਿਲਾਂ ਆ ਗਏ ਨਹੀਂ ਜੀ ਬਾਅਦ ਚ ਆਇਆ ਕਿੰਨੇ ਕ ਬੰਦੇ ਮਰੇ ਹੋਣਗੇ ਕਿੰਨੇ ਜ਼ਖਮੀ ਹੋ ਜੰਗੇ ਸਾਡੇ ਜੀ ਪੰਜ-ਸੱਤ ਇੱਕ ਬੱਚਾ ਦੇ ਇੱਕ ਜਨਾਨੀ ਜਿਹੜੀ ਸੀ ਉਹਦੀ ਮਾਂ ਉਹ ਆਹੀ ਵੇਖੇ ਆ ਮੌਕੇ ਤੇ ਮਰ ਗਈ ਮਰੇ ਹਾਂ ਜੀ ਤੇ ਜ਼ਖਮੀ ਕਿੰਨੇ ਕ ਵੇਖੇ ਜੀ ਜ਼ਖਮੀ ਤੇ ਬਹੁਤ ਜ਼ਿਆਦਾ ਹੈ ਜੀ ਪੰਜ ਐਂਬੂਲੈਂਸਾਂ ਲਦ ਲਦ ਕੇ ਗਈ ਤੁਹਾਨੂੰ ਕੀ ਲੱਗ ਕਿੰਨੇ ਕੁ ਮਰੇ ਹੋਣਗੇ 6-7 ਹੋਣਗੇ ਕਿ ਕੀ ਕਸੂਰ ਕਿਹਦਾ ਸਮਝਦੇ ਤੁਸੀਂ ਭਾਈ ਜੇ ਜਾਂਦੇ ਆ ਜੀ ਆ ਜਿਹੜਾ ਟਰੱਕ ਵਾਲਾ ਇਹ ਵੀ ਗਲਤ ਹੱਥ ਮੋੜਨ ਲਿਆ ਇਹਦਾ ਹੱਕ ਬਣਦਾ ਅਗਲੇ ਬੰਨਿਓ ਮੋੜਨ ਦਾ ਅੱਛਾ ਜੀ ਹਾਂਜੀ ਤੇ ਬੱਸ ਬਹੁਤ ਤੇਜ਼ ਆਈ ਵੇਖੋ ਸੀਟਾਂ ਹੀ ਪੁੱਟੀਆਂ ਗਈਆਂ ਆ ਕੀ ਮਾਮਲਾ ਆਇਆ ਜੀ ਇੱਥੇ ਇਹ ਮਾਮਲਾ ਇਦਾਂ ਹੋਇਆ ਜੀ ਇੱਕ ਟਿਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਹੀ ਇੱਕ ਬੱਸ ਜਿਹੜੀ ਆ ਉਹ ਵੀ ਬਟਾਲੇ ਸਾਈਡ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿਪਰ ਟਿਪਰ ਵਾਲੇ ਡਰਾਈਵਰ ਨੇ ਅਚਾਨਕ ਜਦੋਂ ਕੱਟ ਲਿਆ ਯੂ ਟਰਨ ਨਹੀਂ ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹ ਇੱਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ ਜਿਹਦੇ ਨਾਲ ਕਾਫੀ ਜਿਆਦਾ ਜਿਹੜੇ ਆ ਯਾ ਯਾਸੰਜੀਰ ਜਿਹੜੇ ਬਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ ਔਰ ਅਸੀਂ ਆ ਥੋੜੀ ਜਿਹਾ ਪਹਿਲੇ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ ਐਸਐਚਓ ਕਥੂ ਨੰਗਲ ਨਾਲ ਨਾਲ ਫੋਰਸ ਹੈ ਆਪਣੀ ਤੇ ਆਪਾਂ ਵੱਤ ਤੋਂ ਵੱਤ ਜਿੰਨੇ ਵੀ ਜਿੰਨੇ ਇੰਜਰਡ ਹੋਏ ਲੱਗਦਾ ਇੰਜਰਡ ਜਿੰਨੇ ਵੀ ਪਰਸਨ ਹੋਏ ਆ ਸਾਰਿਆਂ ਨੂੰ ਆਪਾਂ ਕਿਉਂਕਿ ਹਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵਾਹਨਾਂ ਦੇ ਵਿੱਚ ਪਾ ਕੇ ਤੇ ਅਮਰitsar ਇਲਾਜ ਲਈ ਭੇਜਿਆ ਹੈ ਸਰ ਜਿਸ ਤਰ੍ਹਾਂ ਹਮੇਸ਼ਾ ਐਕਸੀਡੈਂਟ ਟ੍ਰਾਲੀਆਣ ਵਾਲੀ ਹੁੰਦੇ ਆ ਸੈਂ ਟ੍ਰਿਪਲਾਂ ਨਾਲ ਹੁੰਦੇ ਆ ਅਗਾਂ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ ਦੇਖੋ ਜੀ ਇਹ ਜਿਹੜਾ ਜੋ ਵੀ ਹੋਇਆ ਵਾ ਇਹ ਬਹੁਤ ਮਤਲਬ ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ ਜਿਹੜਾ ਟ੍ਰਿਪਲ ਦਾ ਜਿਹੜਾ ਡਰਾਈਵਰ ਸੀ ਗੰਗਾ ਠੀਕ ਹੈ ਹੈਲੋ ਹਾਂ ਹੋ ਗਿਆ ਆ ਵੀ ਤੋਸਾਂ ਮਾਰੀ ਐ ਦੋਨੋਂ ਬੰਦੇ ਬਸ ਜਗਰਮ ਕਿਥੋਂ ਬੰਦਾ ਡਾਕੁਰ ਦਾ ਬਈ ਇਹਦੇ ਪਰਸੇ ਆਪ ਨੂੰ ਆਇਆ ਭਾਈ ਦੋ ਜਿਹੜੇ ਪਿਆ ਲੈਂਡ ਉਹਦੇ ਫਿਰ ਲੂਗਾ ਪਰ ਅਸ ਨਹੀਂ ਹੋਣ ਗਿਓ ਖੋਲਿਓ